ਮਾਣਾ ਠੰਡੇ ਥਾਂ ਤੇ ਬੈਠੀ ਆਂ। ਐਵੇਂ ਨਹੀਂ ਹੁੰਦਾ ਵੀ ਹੱਸਦੇ ਰਹੋ ਤੇ ਉਹਦੇ ਨਾਲ ਪੈਸੇ ਆਉਣ ਲੱਗ ਜਾਂਦੇ ਆ। ਮੱਖੀਆਂ ਵੀ ਜ਼ਰੂਰੀ ਹੈ ਘਰੇ। ਹੈਲੋ, ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਦਾ ਵਲੋਗ ਮੈਂ ਬਣਾ ਰਹੀ ਹਾਂ, ਕੋਈ ਜਾਣਕਾਰੀ ਦੇ ਰਹੀ ਹਾਂ ਤੁਹਾਨੂੰ। ਪਹਿਲਾਂ ਆਹ ਟੂਣੇ ਟੱਪੇ ਦੇਖੋ ਸਾਰੇ। ਮੈਂ ਮੰਮਾ ਨੂੰ ਆਖਿਆ, ਮੰਮਾ 1 ਰੁਪਿਆ ਸੀ ਸਿੱਟ ਦੋ, ਜਦੋਂ ਕੋਈ ਤਕੜਾ ਟੂਣਾ ਕਰਕੇ ਗਿਆ ਨਾ, ਉਹਦੇ ਆਪਾਂ ਚੱਕ ਲਾਂਗੇ। ਆਪਣੇ ਖੇਤ 'ਚ ਮੈਨੂੰ 500 ਰੁਪਏ ਦਾ ਨੋਟ ਲੱਭਿਆ। ਵਾਹ ਵਾਹ ਜੀ ਵਾਹ। ਆਪਾਂ ਛੋਟਾ ਟੂਣਾ ਨਹੀਂ ਚੱਕਦੇ, ਆਪਾਂ ਵੱਡਾ ਟੂਣਾ ਚੱਕ ਲੈਂਦੇ ਹਾਂ। ਰੁਪਈਏ ਵਾਲਾ ਨਹੀਂ ਚੱਕਦੇ ਬਸ। ਮਾੜਾ ਵੱਡਾ ਟੂਣਾ ਕਰਿਆ ਕਰੋ ਜੇ ਕਰਨਾ ਹੋਏ ਤਾਂ। ਉਹ ਸਾਈਡ ਤੇ ਇੱਕ ਤਾਂ ਤਾਈ ਜੀ ਹਰੇ ਕੱਪੜੇ ਪਾਉਂਦੇ ਆ ਤੇ ਇੱਕ ਆਪਾਂ ਕੱਪੜੇ ਪਾਉਂਦੇ ਆ। ਉਸ ਚੋਂ ਢਾਲਾ ਢੂਲਾ ਜੇਬ ਜੂਬ ਚੋਂ ਡਿੱਗ ਗਿਆ ਹੋਣਾ। ਹੁਣ ਇਸ ਨੂੰ ਅਸੀਂ ਵਹਿਮ ਭਰਮ ਬਿਲਕੁਲ ਨਹੀਂ ਮੰਨਦੇ। ਦਿਮਾਗ ਤੇ ਜੇ ਟੂਣਾ ਬਹਾਇਆ ਹੋਇਆ ਕਿਸੇ ਨੇ, ਫਿਰ ਉਹਨੂੰ ਲੱਗਣਾ ਵੀ ਕਿਸੇ ਨੇ ਆਪਣੇ ਤੇ ਟੂਣਾ ਕਰਤਾ ਤੇ ਤਾਂ ਹੀ ਆਪਣੇ ਘਰ ਦੇ ਵਿੱਚ ਤੰਗੀਆਂ। ਉਹ ਇੱਕ ਅੱਧੀ ਵੀਡੀਓ ਇਹੋ ਜਿਹੀ ਸਾਹਮਣੇ ਆ ਜਾਂਦੀ ਹੈ। ਟੂਣੇ ਟੱਪੇ 'ਚ ਬੰਦਾ ਐਂ ਉਲਝ ਜਾਂਦਾ ਵੀ ਇਹ ਜਿਹੜੇ ਇੱਥੇ ਡਿੱਗੇ ਸੀਗੇ, ਉਹ ਖੁਸ਼ੀ ਕਹਿੰਦਾ ਮੇਰੇ ਗਮਾਚੇ ਸੀਗੇ, ਉਹ 5 ਰੁਪਏ ਸੀ ਉਹਨੂੰ ਦੇ ਤੇ। ਤੇ ਖੇਤ 'ਚ ਵੀ ਕਿਸੇ ਦਾ ਟੂਣਾ ਨਹੀਂ ਸੀ, ਉਹ ਕਿਸੇ ਦੇ ਮੈਨੂੰ ਲੱਗਦਾ ਜੇਬ 'ਚੋਂ ਡਿੱਗ ਗਏ ਸੀਗੇ ਤੇ ਪਾਪਾ ਖੇਤ ਲੈ ਕੇ ਨਹੀਂ ਆਉਂਦੇ ਪੈਸੇ। ਜੇ ਟੂਣਾ ਕਰਨਾ ਹੋਵੇ ਤਾਂ ਐਡੇ ਐਡੇ ਕਰਦਿਆ ਕਰੋ, ਕੋਈ ਚੱਕਰ ਨਹੀਂ, ਮੈਂ ਚੱਕ ਲਿਆ ਕਰੂੰਗੀ, ਕੋਈ ਪਰਵਾਹ ਨਹੀਂ ਐਡੇ ਕੁ ਟੂਣੇ ਦੀ। ਇੱਕ ਸਮਾਨ ਪਈ ਜਾਂਦਾ, ਦੋ ਵਰਡ ਬੋਲਣੇ ਨਹੀਂ ਹੁੰਦੇ ਮੈਂ।
ਤੋਤੇ ਨੂੰ ਤੇਰੇ ਬੁੱਥੀ ਦੇਖ ਕੇ ਉੱਡ ਗਏ, ਸੁੱਤੀ ਉੱਠ ਕੇ ਸਿੱਧੀ ਸਿੱਧੇ।
ਤੇ ਇੱਕ ਆ ਪੰਛੀ, ਮੰਮਾ ਕਾਵਾਂ ਨੂੰ ਆਟਾ ਪਾਉਂਦੇ ਆ ਤੇ ਮੈਂ ਤੋਤਿਆਂ, ਚਿੜੀਆਂ, ਕਬੂਤਰਾਂ ਨੂੰ, ਇਹਨਾਂ ਨੂੰ ਦਾਣੇ ਪਾਉਂਦੀ ਆ। ਤੇ ਇਹ ਵੀ ਕਿਸੇ ਨੂੰ ਲੱਗਿਆ ਵੀ ਇਹਨਾਂ ਨੂੰ ਕਿਸੇ ਨੇ ਬਾਬੇ ਨੇ ਦੱਸਿਆ ਕਿਸੇ। ਪਰ ਮੈਨੂੰ ਨਾ ਇੱਕ ਤਾਂ ਬੂਟਿਆਂ ਬਾਟਿਆਂ ਦਾ ਬਹੁਤ ਸ਼ੌਂਕ ਹੈ, ਇੱਕ ਪੰਛੀਆਂ ਦਾ ਬਹੁਤ ਸ਼ੌਂਕ ਹੈ, ਇੱਕ ਕੁੱਤਿਆਂ ਦਾ ਬਹੁਤ ਸ਼ੌਂਕ ਹੈ, ਬਿੱਲੀਆਂ ਵੀ ਹੈਗੀਆਂ ਆਪਣੇ ਘਰੇ ਹੁਣ। ਪਰ ਅਸੀਂ ਇਹਨਾਂ ਚੀਜ਼ਾਂ 'ਚ ਬਿਲਕੁਲ ਨਹੀਂ ਪਏ ਵੇ ਵੀ ਬਾਬੇ ਨੇ ਦੱਸਿਆ ਤੇ ਆਹ ਕੰਮ ਕਰਨਾ, ਉਹ ਕੰਮ ਕਰਨਾ। ਤੋਤੇ ਮੈਨੂੰ ਊਂ ਵੀ ਵਧੀਆ ਲੱਗਦੇ ਆ, ਤੁਸੀਂ ਵੀ ਪਾਇਆ ਕਰੋ। ਹੁਣ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਂਗੀ ਵੀ ਸਾਰੇ ਲੋਕ ਐਂ ਕਾਹਤੋਂ ਕਹਿੰਦੇ ਸੀ, ਦੱਸਿਆ ਕਾਵਾਂ ਨੂੰ ਆਟਾ ਪਾਉਣਾ ਕਿਸੇ ਨੇ ਦੱਸਿਆ। ਫਿਰ ਅਸੀਂ ਵੀਡੀਓ ਦੇਖੀ, ਫਿਰ ਸਾਨੂੰ ਪਤਾ ਲੱਗਿਆ ਵੀ ਇਹ ਤਾਂ ਕੰਮ ਹੋ ਗਿਆ ਬਾਬਿਆਂ ਵਾਲਾ।
के घर में पशु पक्षी घोंसला बना रहे हैं तो ये भी बहुत ही शुभ संकेत माना जाता है। इसके अलावा अगर पक्षियों की चहचहाहट आपके घर के आसपास दिन प्रतिदिन बढ़ती ही जा रही है तो यह संकेत भी जीवन में बहुत ही जल्द सकारात्मक बदलाव लाने वाला है।
ਰਹਿੰਦੇ ਖੁੰਦੇ ਚਿੜੀਆਂ ਨੇ ਆਲ੍ਹਣੇ ਪਾ ਲਏ, ਹੁਣ ਤਾਂ ਜਮਾਂ ਹੀ ਵਹਿਮ। ਮਨੀ ਪਲਾਂਟ ਤੇ ਵੀ ਪਾ ਲਿਆ। ਇਹ ਆ ਸੀ, ਇਹ ਤਾਂ ਰਹਿਣ, ਇਹ ਤਾਂ ਉਹ ਮੂਰਤ ਨਹੀਂ ਕੀਤਾ ਉਹਦੇ ਘਰ ਦਾ। ਮੈਂ ਮਨੀ ਪਲਾਂਟ ਦੇ ਥੱਲੇ ਬਾਹਰ ਰੱਖੇ।
ਪੂਰਾ ਮੋੜ ਕੇ ਨਾ ਗੁੰਦ ਰੱਖੇ ਆ। ਜੇ ਦਰਖਤ ਲੱਗਿਆ ਹੋਊਗਾ ਤੇ ਆਲ੍ਹਣੇ ਤਾਂ ਜ਼ਰੂਰ ਪੈਣਗੇ। ਇਹ ਵੀਡੀਓ ਮੈਂ ਸਾਰੀ ਨਹੀਂ ਪਾ ਸਕਦੀ, ਕਾਪੀਰਾਈਟ ਆ ਜਾਊਗਾ। ਉਹ ਜਿਹੜੀ ਵੱਡੀ ਵੀਡੀਓ ਮੈਂ ਮਾੜੀ ਕਲਿੱਪ ਐਡ ਕੀਤੀ ਹੈ ਜਿਹਦੇ ਵਿੱਚ। ਪਰ ਇਹ ਹੁਣ ਨਹੀਂ ਪਾਉਣ ਲੱਗੇ ਅਸੀਂ, ਇਹ ਬਹੁਤ ਪਹਿਲਾਂ ਦੇ ਪਾਉਂਦੇ ਹਾਂ। ਫੋਨ ਸਾਡੇ ਕੋਲੇ ਹੁਣ ਆਏ ਆ ਤੇ ਪਹਿਲਾਂ ਪੰਛੀ ਕਾਂ ਪਹਿਲਾਂ ਬਹੁਤ ਆਉਂਦੇ ਹੁੰਦੇ ਸੀ, ਹੁਣ ਆਉਣੋਂ ਘੱਟ ਗਏ, ਪਤਾ ਨਹੀਂ ਕਿਉਂ। ਮਰੇ ਬਹੁਤ ਹੈ ਕਾਂ। ਮੈਂ ਤੁਹਾਨੂੰ ਦਿਖਾਉਂਗੀ, ਸਾਹਮਣੇ ਘਰ ਵਾਲੀ ਤਾਈ ਜੀ ਨਾ ਪਾਣੀ ਛਿੜਕ ਦਿੰਦੇ ਆਪਣੇ ਬਾਰ 'ਚ ਤੇ ਰਾਤ ਨੂੰ ਆਪਣੇ ਬਾਰ ਮੂਹਰੇ ਪਸ਼ੂ ਬਹਿ ਜਾਂਦੇ ਤੇ ਦੁਪਹਿਰੇ ਬਹਿ ਜਾਂਦੇ ਆ ਤੇ ਆਪਾਂ ਉਠਾਉਂਦੇ ਨਹੀਂ ਗੇ। ਇੱਕ ਵਾਰੀ ਨਾ ਮੈਂ ਬਹੁਤ ਦੁਪਹਿਰੇ ਨਾ ਸਕੂਲੋਂ ਆਈ ਜਾਂਦੀ ਸੀਗੀ ਤੇ ਕਿਸੇ ਦੇ ਨਾ ਅੰਦਰ ਨਿੰਮ ਲੱਗਿਆ ਸੀ, ਉਹਦੀ ਛਾਂ ਬਾਹਰ ਸੀਗੀ, ਉਹਦੀ ਛਾਂ ਬਾਹਰ ਸੀਗੀ ਤੇ ਉਹ ਨਾ ਸਿਖਰ ਦੁਪਹਿਰੇ ਐਵੇਂ ਡੰਡੇ ਮਾਰ ਕੇ ਨਾ ਉਹਨੂੰ ਉਠਾ ਤਾ ਪਸ਼ੂਆਂ ਨੂੰ ਤੇ ਉਹ ਮੈਥੋਂ ਦੇਖੇ ਨਹੀਂ ਗਏ। ਫਿਰ ਮੈਂ ਪਾਪਾ ਨੂੰ ਆਖਿਆ, ਪਾਪਾ ਆਹ ਦੇਖ ਲਓ, ਇੱਦੂੰ ਮੁੜ ਕੇ ਆਪਾਂ ਨਾ ਬਾਹਰ ਚੋਂ ਨਹੀਂ ਉਠਾਉਣੇ। ਮੋਟਰਸਾਈਕਲ ਪਾਸੇ ਕਰਕੇ ਕੱਢ ਲਿਆ ਕਰੋ, ਉਹ ਮਸਾਂ ਤਾਂ ਬਹਿੰਦੇ ਆ ਵਿਚਾਰੇ ਹੌਲੀ ਹੌਲੀ ਕਰਕੇ, ਠੰਡੀ ਥਾਂ ਲੱਭ ਕੇ, ਇੱਕ ਛਾਂ ਮਸਾਂ ਲੱਭਦੀ ਉਹਨਾਂ ਨੂੰ, ਉਹ ਵੀ ਕੋਈ ਬਾਹਰ ਨਹੀਂ ਬਹਿਣ ਦਿੰਦਾ। ਦਾ ਘਰੇ ਹੱਸੀ ਜਾਂਦਾ ਰਹਿੰਦਾ, ਘਰ 'ਚ ਪੈਸੇ ਆਉਂਦੇ ਆ। ਊਂ ਹੱਸਦੇ ਰਹੋ, ਵਧੀਆ ਰਹੋ, ਆਪਦੇ ਘਰੇ ਖੁਸ਼ ਰਹੋ, ਉਹ ਚੀਜ਼ ਚਾਹੀਦੀ ਹੁੰਦੀ ਹੈ। ਐਵੇਂ ਨਹੀਂ ਹੁੰਦਾ ਵੀ ਹੱਸਦੇ ਰਹੋ ਤੇ ਉਹਦੇ ਨਾਲ ਪੈਸੇ ਆਉਣ ਲੱਗ ਜਾਂਦੇ ਆ। ਮੱਖੀਆਂ ਵੀ ਜ਼ਰੂਰੀ ਹੈ ਘਰੇ। ਹੁਣ ਕਈਆਂ ਨੂੰ ਲੱਗਦਾ ਵੀ ਇਹਨਾਂ ਦੇ ਮਨੀ ਪਲਾਂਟ ਲੱਗਿਆ, ਡਾਲਰ ਆਉਣ ਲੱਗ ਗਏ, ਪਰ ਜਾਂ ਫਿਰ ਆ ਇਹਨਾਂ ਨੂੰ ਚਿੜੀਆਂ ਨੂੰ ਪਸ਼ੂਆਂ ਨੂੰ ਆਹ ਪਾਉਂਦੇ ਆ, ਪਰ ਇਹ ਸਾਡੀ ਮਿਹਨਤ ਹੈ, ਬਹੁਤ ਟਾਈਮ ਦੀ ਅਸੀਂ ਕਰੀ ਜਾਂਦੇ ਹਾਂ ਤੇ ਹੁਣ ਸਾਨੂੰ ਆਉਣ ਲੱਗੇ ਆ। ਮਨੀ ਪਲਾਂਟ ਦਾ ਵੀ ਇੰਨਾ ਕੁਛ ਹੈ ਨਹੀਂ ਗਾ, ਮਨੀ ਪਲਾਂਟ ਤਾਂ ਬਹੁਤ ਟਾਈਮ ਦਾ ਲੱਗਿਆ ਹੋਇਆ, ਪਰ ਇਹ ਹੁਣ ਜ਼ਿਆਦਾ ਹੀ ਵੱਧ ਗਿਆ, ਬਾਹਲਾ ਹੀ ਜ਼ਿਆਦਾ ਵੱਧ ਗਿਆ। ਸਾਡਾ ਮਨੀ ਪਲਾਂਟ ਬਲੂੰਦਰ ਤਾਂ ਲੋਕਾਂ ਨੇ, ਅਸੀਂ ਅੰਦਰ ਹੁੰਦੇ ਤੇ ਬਾਹਰੋਂ ਖਿੱਚ ਖਿੱਚ ਕੇ ਜਾ ਵੜਦੇ ਆ। ਹਰਿਆਲੀ ਦੇਖੋ ਕਿੰਨੀ ਵਧੀਆ ਲੱਗਦੀ। ਉਧਰ ਉਧਰ ਹੈ ਨਹੀਂ। ਮਾਣੋ ਨੀ ਮਾਣੋ, ਠੰਡੇ ਥਾਂ ਤੇ ਬੈਠੀ ਹੈ। ਜੇ ਕੋਈ ਮੈਨੂੰ ਚੰਗੀ ਤਰ੍ਹਾਂ ਜਾਣਦਾ, ਉਹ ਕਮੈਂਟ ਕਰਕੇ ਦੱਸੋ ਮੈਨੂੰ ਇਹ ਚੀਜ਼ਾਂ ਦਾ ਸ਼ੌਂਕ ਹੈਗਾ ਕਿ ਨਹੀਂ ਹੈਗਾ। ਜਾਣਦੇ ਤਾਂ ਮੈਨੂੰ ਬਹੁਤ ਹੈ, ਪਰ ਕਈਆਂ ਕਈਆਂ ਨੂੰ ਹੀ ਪਤਾ ਮੈਨੂੰ ਇਹਨਾਂ ਚੀਜ਼ਾਂ ਦਾ ਸ਼ੌਂਕ ਹੈ। ਕਮੈਂਟ ਕਰੋ ਜ਼ਰੂਰ।